ਭਾਜੀ ਆਪਣਾ?
ਰਾਜਿੰਦਰ ਸਿੰਘ ਹੈ ਜੀ, ਪਿੰਡ ਤਲਵੰਡੀ ਝੀਰਾਂ ਜੀ ਹੈ ਜੀ, ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਬਟਾਲਾ ਜੀ।
ਬੜੇ ਪੁਰਾਣੇ ਸਿੱਕੇ ਤੁਸੀਂ ਸਾਂਭੇ ਹੋਏ ਆ, ਨੋਟ ਵੀ ਸਾਂਭੇ ਹੋਏ ਆ, ਕੀ ਵਜ੍ਹਾ ਹੈ ਇਹਨਾਂ ਦੀ?
ਇਹ ਮੈਨੂੰ ਬਚਪਨ 'ਚ ਸ਼ੌਂਕ ਹੈ ਜੀ ਨੋਟ ਸਾਂਭਣ ਦਾ ਜੀ। ਲੋਕਾਂ ਨੇ ਜਾਇਦਾਦ ਦਾ ਹੁੰਦਾ ਸੀ, ਮੈਨੂੰ ਬਚਪਨ ਤੋਂ ਨੋਟ ਸਾਂਭਣ ਦਾ, ਜਿੱਦਾਂ ਪੁਰਾਣਾ ਕੋਈ ਸਿੱਕਾ ਕੋਈ ਵੀ ਹੁੰਦਾ ਸੀ, ਮੇਰੇ ਮਨ ਨੂੰ ਚੰਗਾ ਲੱਗਦਾ, ਮੈਂ ਸਾਂਭ ਕੇ ਰੱਖਦਾ ਸੀ।
ਤੁਸੀਂ ਜਿਵੇਂ ਇੱਕ ਪੈਸਾ ਵੀ ਸਾਂਭਿਆ ਵਾ, 2 ਪੈਸੇ, 20 ਪੈਸੇ, ਸੋ ਇਹਨਾਂ ਦਾ ਕਿੰਨਾ ਕੁ ਮਹੱਤਵ ਆ? ਪਹਿਲੇ ਕੀ ਕੀ ਇਹਨਾਂ ਦਾ ਸਮਾਨ ਆ ਜਾਂਦਾ ਰਿਹਾ?
ਦੇਖੋ ਜੀ, ਜਦੋਂ ਦਾ ਮੈਂ ਸਾਂਭਿਆ ਜੀ, ਮੇਰੇ ਦਾਦਾ ਜੀ ਦੱਸਦੇ ਹੁੰਦੇ ਸੀ, ਇਹਦਾ 1 ਰੁਪਏ ਦਾ ਜੇ 10-20 ਮੈਂਬਰ ਘਰ ਦੇ, ਉਹ ਸਾਰਾ ਇਹ ਕੁਝ ਹਾਂ, ਜਿੱਦਾਂ ਇੱਕ ਹਫ਼ਤੇ ਦਾ ਗੁਜ਼ਾਰਾ ਹੋ ਜਾਂਦਾ ਸੀ ਇੱਕ ਪੈਸੇ ਨਾਲ।
ਇੱਕ ਪੈਸੇ ਦਾ? ਇੱਕ ਪੈਸੇ ਦਾ।
ਹਾਂਜੀ ਹਾਂਜੀ।
ਤੇ ਹੋਰ ਕੀ ਕੀ ਤੁਸੀਂ ਸਾਂਭਿਆ ਹੋਇਆ ਵਾ, ਜਿਵੇਂ ਨੋਟ ਆ ਜਾਂ ਹੋਰ ਕਿਹੜੇ ਕਿਹੜੇ ਪੈਸੇ ਆ?
ਆਹ ਵੇਖੋ ਜੀ, ਆਹ ਜਿਵੇਂ 1 ਰੁਪਈਆ ਜੀ, ਆਹ 2 ਰੁਪਈਆ ਜੀ, ਤੇ ਆਹ 5 ਰੁਪਈਆ ਜੀ। ਆਹ ਜੀ ਵੇਖੋ ਜੀ, ਆਹ 10 ਦਾ ਨੋਟ ਅੱਜ ਕੱਲ੍ਹ ਸਮੇਂ ਵਿੱਚ ਨਹੀਂ ਲੱਭੇਗਾ ਤੁਹਾਨੂੰ। ਵੇਖੋ ਜੀ, ਦੋ ਮੋਰ ਉੱਤੇ ਇਹਨਾਂ, ਘੋੜਾ ਜੀ। ਵੇਖੋ ਜੀ, ਇੱਕ ਆਹ 20 ਰੁਪਏ ਦਾ ਨੋਟ ਆ, ਇਹਦੇ ਵਿੱਚ ਸ਼ਾਲੀਮਾਰ ਗੋਲ ਚੱਕਰ ਵਿਖਾਇਆ ਗਿਆ ਜੀ।
ਤਾਂ ਕਰੋ ਥੋੜ੍ਹਾ।
ਆਹ 1000 ਰੁਪਏ ਦਾ ਨੋਟ ਹੈ ਜੀ, ਜਿਹੜਾ ਅੱਜ ਦੇ ਸਮੇਂ ਵਿੱਚ ਬੰਦ ਹੋ ਗਿਆ ਜੀ। ਇਹ ਵੀ ਸਾਂਭ ਕੇ ਰੱਖਿਆ ਹੋਇਆ ਜੀ।
ਬੱਚਿਆਂ ਨੂੰ ਵੀ ਦੱਸਦੇ ਹੋ ਇਹਨਾਂ ਬਾਰੇ?
ਹਾਂਜੀ, ਇਹਦੇ ਜੀ ਕੋਈ ਵੀ ਆਪਣੇ ਘਰ ਗੈਸਟ ਹੁੰਦਾ, ਕੋਈ ਵੀ ਆਪਣੇ ਘਰ ਜੋ ਕੋਈ ਸਮਾਗਮ ਹੁੰਦਾ, ਕੋਈ ਪ੍ਰੋਗਰਾਮ ਹੁੰਦਾ ਆ, ਇਹ ਮੈਨੂੰ ਸ਼ੌਂਕ ਹੈ ਜੀ, ਮੈਂ ਹਰ ਇੱਕ ਨੂੰ ਵਿਖਾਲਣਾ ਜੀ। ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਪੁਰਾਣੀ ਚੀਜ਼ ਆਪਣੀ ਸਾਂਭ ਕੇ ਰੱਖੋ। ਹਾਂਜੀ।
ਸੋ ਵਧੀਆ ਲੱਗਦਾ ਤੁਹਾਨੂੰ ਇਹ ਨੋਟ?
ਮੈਨੂੰ ਵਧੀਆ ਲੱਗਦਾ ਜੀ, ਮੇਰੇ ਮਨ ਨੂੰ ਬਹੁਤ, ਜਦੋਂ ਕਿਸੇ ਨੂੰ ਵਿਖਾਲਣਾ, ਇੰਟਰਵਿਊ ਦੇਣਾ, ਜਿੱਦਾਂ ਹੁਣ ਤੁਹਾਨੂੰ ਵਿਖਾਲਣ ਡਿਆ ਜੀ, ਮੈਨੂੰ ਬਹੁਤ ਸ਼ੌਂਕ ਆ ਜੀ, ਮੇਰੇ ਮਨ ਨੂੰ ਤਸੱਲੀ ਹੁੰਦੀ ਹੈ ਜੀ।
ਕਿੰਨੇ ਕੁ ਜ਼ਿਆਦਾ ਸਾਂਭੇ, ਹੋਰ ਵੀ ਸਿੱਕੇ ਹੈਗੇ ਨੇ?
ਹਾਂਜੀ, ਹੋਰ ਵੀ ਹੈਗੇ ਆ ਜੀ। ਹਾਂਜੀ ਹਾਂਜੀ, ਇਹ ਜਿਵੇਂ 1 ਰੁਪਏ ਦਾ, 2 ਰੁਪਏ ਦਾ, 5 ਰੁਪਏ ਦਾ, 10 ਰੁਪਏ ਦਾ। ਹਾਂਜੀ।
ਠੀਕ ਹੈ।